ਗੁਰੂ ਪਿਆਰੀ ਸਾਧ ਸੰਗਤ ਜੀ, ਸ਼ੇਖ ਸਰਫ ਨਾਲ ਬਚਨ ਬਿਲਾਸ ਕਰਦਿਆਂ ਹੋਇਆਂ ਗੁਰੂ ਜੀ ਨੂੰ ਪਤਾ ਲੱਗਾ ਕਿ ਸਿਕੰਦਰ ਲੋਧੀ ਦਿੱਲੀ ਦਾ ਪਾਤਸ਼ਾਹ ਇਸਲਾਮ ਧਰਮ ਦੇ ਵਾਧੇ ਦੀ ਧੁਨ ਵਿੱਚ ਸ਼ੁਦਾਈ ਹੋ ਗਿਆ ਹੈ। ਉਹ ਉਹਨਾਂ ਲੋਕਾਂ ਨੂੰ ਬਹੁਤ ਤੰਗ ਕਰਦਾ ਹੈ ਜੋ ਸਾਂਝਾ ਪ੍ਰਚਾਰ ਕਰਦੇ ਨੇ। ਅਜੇ ਕੱਟੜ ਹਿੰਦੂ ਤਾਂ ਸ਼ਾਇਦ ਉਸ ਕੋਲੋਂ ਬਚ ਜਾਵੇ, ਪਰ ਉਹ ਨਹੀਂ ਬਚ ਸਕਦਾ ਜੋ ਆਖੇ ਕਿ ਹਿੰਦੂਆਂ ਤੇ ਮੁਸਲਮਾਨਾਂ ਨੂੰ ਵੀਰਾਂ ਵਾਂਗ ਰਹਿਣਾ ਚਾਹੀਦਾ ਹੈ, ਸਾਰੇ ਇਸ ਖੁਦਾ ਪਰਮਾਤਮਾ ਦੇ ਪੁੱਤਰ ਹਨ। ਕਈ ਐਸੇ ਸਾਧੂ ਉਸਨੇ ਕੈਦ ਕੀਤੇ ਹੋਏ ਨੇ, ਕਈਆਂ ਨੂੰ ਕਤਲ ਕਰਵਾ ਦਿੱਤਾ, ਧਰਮ ਦੇ ਨਾਂ ਉੱਤੇ ਅੱਤਿਆਚਾਰ ਕਰ ਰਿਹਾ ਹੈ। ਗੁਰੂ ਵੀ ਐਸੇ ਜਬਰਾਂ ਨੂੰ ਸੋਧਣ ਵਾਸਤੇ ਚੜ੍ਹੇ ਸਨ। ਗੁਰੂ ਜੀ ਨੇ ਪੱਕਾ ਫੈਸਲਾ ਕਰ ਲਿਆ ਕਿ ਦਿੱਲੀ ਜਾਣਗੇ ਅਤੇ ਬਾਦਸ਼ਾਹ ਜੀ ਨੂੰ ਜ਼ਰੂਰ ਮਿਲਣਗੇ। ਸ਼ੇਖ ਸਰਫ ਨੂੰ ਨਿਹਾਲ ਕਰਕੇ ਉਸ ਨਾਲ ਸਦੀਵੀ ਮਿੱਤਰਤਾ ਕਾਇਮ ਕਰਕੇ ਗੁਰੂ ਜੀ ਚੌ ਦਿਨਾਂ ਪਿੱਛੋਂ ਦਿੱਲੀ ਸ਼ਹਿਰ ਆ ਗਏ। ਦੇਵਨੇਤ ਨਾਲ ਕਿਸੇ ਕਾਰਨ ਇੱਕ ਸ਼ਾਹੀ ਹਾਥੀ ਮਰ ਗਿਆ। ਮਹਾਵਤ ਉਸ ਦਾ ਪਰਿਵਾਰ ਪਿੱਟ-ਪਿੱਟ ਕੇ ਖੀਵਾ ਹੋ ਰਿਹਾ ਸੀ, ਕਿਉਂਕਿ ਉਹਨਾਂ ਦਾ ਰੁਜ਼ਗਾਰ ਮਾਰਿਆ ਗਿਆ ਸੀ। ਨਾਲ ਹੀ ਹਾਥੀ ਮਹਾਵਤ ਕੋਲੋਂ ਬਾਦਸ਼ਾਹੀ ਮਹਿਲਾਂ ਤੋਂ ਬਾਹਰ ਮਰਿਆ ਸੀ। ਗੁਰੂ ਜੀ ਬਾਜ਼ਾਰੋਂ ਬਾਜ਼ਾਰ ਜਾਂਦੇ ਸਨ ਤਾਂ ਉਹਨਾਂ ਨੇ ਰੋਣ ਦੀ ਕੂਕ ਦੀ ਪੁਕਾਰ ਸੁਣੀ, ਨੇੜੇ ਚਲੇ ਗਏ। ਮਹਾਵਤ ਤੇ ਉਹਦੇ ਪਰਿਵਾਰ ਦੀ ਭੈੜੀ ਦਸ਼ਾ ਦੇਖ ਕੇ ਦਿਆਲੂ ਕਿਰਪਾਲੂ ਜਗਤ ਗੁਰੂ ਨੂੰ ਦਇਆ ਆ ਗਈ। ਮਹਾਵਤ ਨੂੰ ਆਖਣ ਲੱਗੇ, ਪੁਰਸ਼ਾ, ਰੋਣਾ ਬੰਦ ਕਰ, ਸਤਿਨਾਮ ਸਤਿ ਕਰਤਾਰ ਦਾ ਜਾਪ ਕਰ, ਤੇਰਾ ਹਾਥੀ ਮਰਿਆ ਨਹੀਂ, ਜਿਉਂਦਾ ਹੈ। ਹਾਥੀ ਮਰੇ ਨੂੰ ਕਿੰਨਾ ਚਿਰ ਹੋ ਚੁੱਕਾ ਸੀ। ਮਹਾਵਤ ਕਿਵੇਂ ਮੰਨੇ? ਉਸਨੇ ਗੁਰੂ ਜੀ ਦਾ ਬਚਨ ਸੁਣਿਆ ਅਣਸੁਣਿਆ ਕਰ ਦਿੱਤਾ, ਪਰ ਗੁਰੂ ਜੀ ਦੇ ਚਿਹਰੇ ਵੱਲ ਵੇਖਣ ਲੱਗ ਪਿਆ। ਗੁਰੂ ਜੀ ਨੇ ਮੁੜ ਕਿਹਾ, ਪੁਰਸ਼ਾ, ਹਾਥੀ ਵੱਲ ਦੇਖ, ਅੱਖਾਂ ਵਿੱਚ ਅੱਥਰੂ ਪੂੰਝ ਲੈ, ਹਾਥੀ ਨਹੀਂ ਮਰਿਆ। ਮਹਾਵਤ ਨੇ ਮੁੜ ਕੇ ਹਾਥੀ ਵੱਲ ਦੇਖਿਆ। ਲੰਮਾ ਪਿਆ ਹਾਥੀ ਕਿੰਨੀ ਥਾਂ ਮੱਲੀ ਪਿਆ ਸੀ। ਜਦੋਂ ਮਹਾਵਤ ਨੇ ਨਜ਼ਰ ਮਾਰੀ ਤਾਂ ਹਾਥੀ ਸੱਚਮੁੱਚ ਜਿੰਦਾ ਸੀ। ਉਹ ਕੰਨ ਹਿਲਾਈ ਜਾਂਦਾ ਸੀ। ਹਾਥੀ ਦੇ ਕੰਨ ਹਿਲਦੇ ਦੇਖ ਕੇ ਮਹਾਵਤ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਉਸ ਦਾ ਪਰਿਵਾਰ ਰੋਣ ਦੀ ਥਾਂ ਹੱਸ ਪਿਆ। ਇੱਕ ਪਲ ਵਿੱਚ ਹੀ ਰੌ ਬਦਲ ਗਈ। ਹਾਥੀ ਹਾਥੀ ਉੱਠ ਕੇ ਤੁਰ ਪਿਆ। ਜਿਸ ਵੇਲੇ ਗੁਰੂ ਜੀ ਨੇ ਇਹ ਕੌਤਕ ਕੀਤਾ, ਉਸ ਵੇਲੇ ਉੱਥੇ ਸੌ ਕੁ ਇਸਤਰੀ ਮਰਦ ਸਨ। ਉਹਨਾਂ ਨੇ ਸਾਰੇ ਸ਼ਹਿਰ ਵਿੱਚ ਖਬਰ ਕਰ ਦਿੱਤੀ ਕਿ ਬਾਦਸ਼ਾਹ ਦੇ ਮਰੇ ਹਾਥੀ ਨੂੰ ਇੱਕ ਫਕੀਰ ਨੇ ਜਿੰਦਾ ਕਰ ਦਿੱਤਾ ਹੈ। ਕਿਸੇ ਨੇ ਕਿਹਾ, ਕੋਈ ਕਰਨੀ ਵਾਲਾ ਸਾਧੂ ਹੈ। ਕਿਸੇ ਆਖਿਆ, ਹਿੰਦੂ ਅਵਤਾਰ ਹੈ। ਜਿਉਂ-ਜਿਉਂ ਲੋਕਾਂ ਨੇ ਸੁਣਿਆ, ਤਿਉਂ-ਤਿਉਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਪੁੱਜੇ, ਦਰਸ਼ਨ ਕਰਕੇ ਨਿਹਾਲ ਹੋਏ। ਸਭ ਨੂੰ ਸਤਿਨਾਮ ਸਤਿ ਕਰਤਾਰ ਦਾ ਸਿਮਰਨ ਦੱਸ ਕੇ ਜੀਵਨ ਮੁਕਤੀ ਦਾ ਰਾਹ ਦੱਸਿਆ। ਹੌਲੀ ਹੌਲੀ ਇਹ ਖ਼ਬਰ ਬਾਦਸ਼ਾਹ ਸਿਕੰਦਰ ਲੋਧੀ ਦੇ ਕੰਨਾਂ ਤੱਕ ਪਹੁੰਚ ਗਈ। ਉਸ ਨੇ ਉਸੇ ਵੇਲੇ ਮੌਲਵੀ ਤੇ ਵਜ਼ੀਰ ਸੱਦੇ। ਪੂਰੇ ਵੇਰਵੇ ਨਾਲ ਸਾਰੀ ਗੱਲ ਪੁੱਛੀ। ਪੂਰੀ ਘਟਨਾ ਸੁਣ ਕੇ ਚੁੱਕਣ ਪਿੱਛੋਂ ਬਾਦਸ਼ਾਹ ਤੇ ਵਜ਼ੀਰ ਨੇ ਮੌਲਵੀਆਂ ਨੂੰ ਆਖਿਆ, ਮੈਂ ਉਸ ਫ਼ਕੀਰ ਦੇ ਕੋਲ ਜਾਣਾ ਚਾਹੁੰਦਾ ਹਾਂ। ਮੈਂ ਪੂਰਾ ਪਤਾ ਕਰਨਾ ਹੈ ਕਿ ਉਹ ਕਿੰਨਾ ਕੁ ਵਲੀ ਹੈ। ਸਬੱਬ ਨਾਲ ਜਿਸ ਵੇਲੇ ਬਾਦਸ਼ਾਹ ਰਾਜ ਮਹਿਲਾਂ ਵਿੱਚੋਂ ਨਿਕਲਿਆ, ਉਸ ਸਮੇਂ ਗੁਰੂ ਜੀ ਤੇ ਮਰਦਾਨਾ ਰੱਬੀ ਰੰਗੇ ਹੋਏ ਉੱਧਰ ਨੂੰ ਤੁਰੇ ਆਉਂਦੇ ਸਨ। ਉਹਨਾਂ ਦੇ ਪਿੱਛੇ ਹਿੰਦੂ ਤੇ ਮੁਸਲਮਾਨਾਂ ਦੀ ਭੀੜ ਸੀ। ਬਾਦਸ਼ਾਹ ਗੁਰੂ ਜੀ ਦਾ ਲਿਬਾਸ ਦੇਖ ਕੇ ਦੰਗ ਰਹਿ ਗਿਆ। ਉਸ ਨੂੰ ਗੁਰੂ ਜੀ ਨਾ ਹਿੰਦੂ ਦਿਸੇ, ਨਾ ਮੁਸਲਮਾਨ। ਬਾਦਸ਼ਾਹ ਸਿਕੰਦਰ ਲੋਧੀ ਤੇ ਗੁਰੂ ਜੀ ਦਾ ਮੇਲ ਹੋ ਗਿਆ। ਮੌਲਵੀ ਨੇ ਅੱਗੇ ਹੋ ਕੇ ਗੁਰੂ ਜੀ ਕੋਲੋਂ ਪੁੱਛਿਆ, ਸਾਈਂ ਲੋਕਾ, ਬਾਦਸ਼ਾਹ ਸਲਾਮਤ ਪੁੱਛਦੇ ਹਨ ਕਿ ਹਾਥੀ ਮਰ ਗਿਆ ਸੀ, ਉਸ ਨੂੰ ਜਿਉਂਦਾ ਤੁਸੀਂ ਕੀਤਾ ਹੈ। ਗੁਰੂ ਜੀ ਕੀ ਬਾਦਸ਼ਾਹ ਕੋਲ ਬੋਲ ਨਹੀਂ ਸਕਦੇ? ਮੌਲਵੀ: ਬੋਲ ਸਕਦੇ ਹਨ। ਗੁਰੂ ਜੀ: ਫਿਰ ਆਪ ਪੁੱਛ ਲੈਣ। ਗੁਰੂ ਜੀ ਦਾ ਇਹ ਦਲੇਰੀ ਭਰਿਆ ਬਚਨ ਸੁਣ ਕੇ ਮੌਲਵੀ ਠਣੰਬਰ ਗਿਆ ਅਤੇ ਬਾਦਸ਼ਾਹ ਅੱਗੇ ਹੋਇਆ। ਬਾਦਸ਼ਾਹ ਨੇ ਆਪ ਜੀ ਕੋਲੋਂ ਪੁੱਛਿਆ, ਰੱਬ ਦੇ ਬੰਦੇ, ਹਾਥੀ ਨੂੰ ਤੂੰ ਜਿਉਂਦਾ ਕੀਤਾ ਸੀ ਮੇਰੇ ਕਰਤਾਰ ਨੇ? ਗੁਰੂ ਜੀ ਦਾ ਉੱਤਰ। ਸਿਕੰਦਰ: ਤੇਰਾ ਕਰਤਾਰ ਕਿੱਥੇ ਹੈ? ਗੁਰੂ ਜੀ: ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਭਾਵ ਮੇਰਾ ਕਰਤਾਰ ਉਹ ਇੱਕ ਹੈ ਜਿਸ ਦਾ ਕੋਈ ਆਕਾਰ ਨਹੀਂ, ਪਰ ਉਸ ਦਾ ਨਾਮ ਸੱਤ ਹੈ। ਉਹ ਜਗਤ ਨੂੰ ਬਣਾਉਣ ਵਾਲਾ ਪੁਰਖ ਹੈ। ਉਹ ਕਿਸੇ ਕੋਲੋਂ ਡਰਦਾ ਨਹੀਂ, ਨਾ ਕਿਸੇ ਨਾਲ ਵੈਰ ਰੱਖਦਾ ਹੈ। ਉਹ ਸਮੇਂ ਦੇ ਚੱਕਰ ਤੋਂ ਬਾਹਰ ਹੈ, ਮੂਰਤੀਮਾਨ ਹੋ ਕੇ ਜੂਨਾਂ ਵਿੱਚ ਨਹੀਂ ਪਾਉਂਦਾ। ਪਰ ਉਹ ਲੋਕਾਂ ਨੂੰ ਮਿਲਦਾ ਤਾਂ ਹੈ, ਜੇ ਸੱਚੇ ਗੁਰੂ ਦੀ ਕਿਰਪਾ ਹੋਵੇ ਤਾਂ ਐਵੇਂ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਜੇ ਤੇਰਾ ਕਰਤਾਰ ਹੈ ਤਾਂ ਉਸ ਨੂੰ ਆਖ ਉਸੇ ਹਾਥੀ ਨੂੰ ਮੁੜ ਕੇ ਮਾਰ ਦੇਵੇ ਅਤੇ ਫਿਰ ਜਿਉਂਦਾ ਕਰੇ। ਗੁਰੂ ਜੀ: ਕਰਤਾਰ ਦਾ ਇਮਤਿਹਾਨ ਬੰਦਾ ਨਹੀਂ ਲੈ ਸਕਦਾ। ਇਸ ਜਿੱਦ ਨੂੰ ਕਰਨਾ ਚੰਗਾ ਨਹੀਂ। ਸਿਕੰਦਰ: ਕੁਝ ਵੀ ਹੋਵੇ, ਹਾਥੀ ਮਾਰਿਆ ਜਾਵੇ। ਗੁਰੂ ਜੀ: ਅੱਛਾ, ਜੋ ਮੇਰੇ ਕਰਤਾਰ ਦੀ ਮਰਜ਼ੀ ਹੈ, ਉਹੋ ਕੁਝ ਹੋਵੇਗਾ। ਸਿਕੰਦਰ ਉਸੇ ਹਾਥੀ ਉੱਤੇ ਚੜ੍ਹ ਕੇ ਬਾਦਸ਼ਾਹੀ ਮਹਿਲ ਵਿੱਚੋਂ ਬਾਹਰ ਆਇਆ ਸੀ। ਬਾਦਸ਼ਾਹ ਦੇ ਦੇਖਦਿਆਂ ਦੇਖਦਿਆਂ ਹਾਥੀ ਮਰ ਗਿਆ।